ਦੇਖੋ ਫਿਰ ਜ਼ੋਰ ਜੌਂਡੀਅਰ ਦਾ ਬੜਾ ਭੱਜਿਆ ਹੈ ਨਾ ਓਏ।
ਫਿਰਦਾ ਨਾ ਪਹਿਲੇ ਹੀ।
ਕਹਿੰਦੇ ਜੌਂਡੀਅਰ ਟਰਾਲੀ ਨਹੀਂ ਖਿੱਚਦਾ ਬਾਬੇ, ਹੁਣ ਐ ਨਾ ਕਿਹੋ ਭਰੀ ਵੀ ਨਹੀਂ ਹੈਗੀ, ਉਰੋਂ ਇੰਨੀ ਇੰਨੀਆਂ ਕੇ ਜਾਂਦੀਆਂ ਨੇ। ਦਿਖਾਵਾਂਗੇ ਤੁਹਾਨੂੰ ਸਾਰੇ ਟਰੈਕਟਰ, ਦੇਖੀ ਚੱਲਿਓ, ਸਾਰੇ ਹੀ ਚੱਲ ਰਹੇ ਨੇ। ਜਾਂਦਾ ਫਿਰ ਡਰਾਈਵਰ ਲਾ ਕੇ ਚੱਲ ਰਿਹਾ।
ਇਹ ਸਾਰਿਆਂ ਨੂੰ ਵਾਧੇ ਲੈ ਕੇ ਗਏ।
ਹਾਂ, ਇਹ ਚ ਵੱਧੇ ਆ ਦੂਜਿਆਂ ਨਾਲੋਂ। ਉਹ ਤੇਰੀ ਓਏ, ਉਰੇ ਲੱਗਦਾ ਤੇ ਜੀ ਜੁਰਕੇ ਦਾ ਪਤਾ। ਹਾਂ, ਖੜ ਗਿਆ ਓਏ, ਨਾਜ਼ਰਾਂ ਲੱਗ ਗਈਆਂ ਕਹਿੰਦਾ ਨਾਜ਼ਰਾਂ।
ਨਾ ਨਾ, ਉਹ ਆ ਲੀ ਦੇਖ ਕਿੰਨੀ ਡੂੰਘੀ ਹੋ ਗਈ।
ਹਾਂ, ਲੈ ਗਿਆ ਓਏ।
ਪਿੱਛੇ ਦਿਖਾਈ ਇੱਧਰ ਨਹੀਂ।
ਲੀ ਤਾਂ ਖਰਾਬ ਹੈ ਬਾਈ, ਬਹੁਤ ਡੂੰਘਿਆਂ ਲੈ ਕੇ ਆਇਆ, ਕਿਤੇ ਐਵੇਂ ਨਾ ਬਾਈ ਕਹਿ ਦਿਓ। ਦੇਖੋ ਫਿਰ ਉਹ ਉੱਥੋਂ ਆਉਂਦੀ ਐ।
ਲੋਕ ਲੋਕਾਂ ਨੇ ਨਹੀਂ ਦਿਖਾਈ।
ਉਧਰ ਖੜਾ 56 ਵੀ ਖੜਾ, ਉਹ ਪਾਉਣਾ ਪੈਂਦਾ ਫਿਰ ਅੱਗੇ ਜਦ ਕੰਮ ਅੜ ਜੇ। ਆਉਂਦੇ ਨੇ ਸਵਰਾਜ ਆਉਂਦੇ ਨੇ, ਉਧਰ ਤਾਰ ਰਿਹਾ ਨੀਲਾ ਸਵਰਾਜ, ਇੱਕ ਲਾਲ, ਫੇਰ ਦੇਖਦੇ ਆਂ ਜ਼ੋਰ।
ਉੱਥੇ ਦਿੱਲੀ ਕਰ ਰਹੇ ਫਿਰ।
ਤੇਜੀ ਲੈ ਕੇ ਆਈਏ ਫਿਰ ਆਪਣੇ ਵਾਲਾ।
ਹਾਂ, ਇਹਦਾ ਭਰਦੇ ਨਹੀਂ ਹੈਗੇ ਬਾਹਰਲੇ ਬੰਦੇ ਨੂੰ, ਕਹਿੰਦੇ ਨਹੀਂ ਤਾਂ ਲੈ ਜਾ।
ਮੈਂ ਇਹਨਾਂ ਨੂੰ ਪੁੱਛਿਆ ਤੀ, ਮੈਂ ਕਿਹਾ ਬਾਈ ਮਿੱਟੀ ਭਰ ਦੋ ਖੇਤ ਚ ਪਾਉਣ ਵਾਸਤੇ, ਕਹਿੰਦੇ ਸੀ ਭਰਦੇ ਨਹੀਂ ਹੈਗੇ ਵੀ ਮਨਜ਼ੂਰੀ ਨਹੀਂ ਮਿਲੀ, ਵੀ ਨਹੀਂ ਤਾਂ ਲੈ ਜਾਂਦੇ।
ਵੀ ਮਨਜ਼ੂਰੀ ਨਹੀਂ ਹੈਗੀ।
ਆਪਦੇ ਗਰਾਊਂਡ ਸਮਾਰ ਰਹੇ ਨੇ, ਬਹੁਤ ਜ਼ਿਆਦਾ ਘੈਂਟ ਵਰਕ ਕਰ ਰਹੇ ਨੇ।
ਵਧੀਆ ਕੰਮ ਆ ਇਹ, ਹਰੇਕ ਪਿੰਡ 'ਚ ਹੋਣਾ ਚਾਹੀਦਾ।
ਹਾਂ, ਇਹ ਸਾਰਾ ਪਿੰਡ ਜ਼ੋਰ ਮਾਰ ਰਿਹਾ ਬਾਈਆਂ ਨੇ, ਇਹਨਾਂ ਨੇ ਪਹਿਲਾਂ ਦੇਖ
ਸਾਡੇ ਪਿੰਡ ਵੀ ਇੱਕ ਵਾਰ ਟੋਬਾ ਖਾਲੀ ਹੋ ਗਿਆ ਸੀ ਪੱਟਣ ਵਾਸਤੇ, ਕਹਿੰਦੇ ਕਿਸੇ ਇੱਕ ਬੰਦੇ ਨੇ ਨਹੀਂ ਪੱਟਣ ਦਿੱਤਾ।
ਇੰਨੇ ਨੂੰ ਕੁੱਤ ਕਲੇਸ਼ ਪੈ ਗਿਆ।
ਹਾਂ, ਕੁੱਤ ਕਲੇਸ਼ ਨਹੀਂ ਪਾਉਣਾ ਚਾਹੀਦਾ ਯਾਰ ਕੋਈ ਵੀ ਕੰਮ ਆ। ਜਦੋਂ ਹੁਣ ਪਿਛਲੀ ਪੰਚਾਇਤ ਸੀ, ਚੱਲ ਫਿਰ ਲੋਕ ਕਹੀ ਜਾਂਦੇ ਨੇ ਕੰਮ ਨਹੀਂ ਕਰਿਆ, ਕਰਨ
ਕਰਨ ਨਹੀਂ ਦਿੰਦੇ। ਇਹ ਸਾਰੇ ਪਿੰਡ ਦਾ ਇੱਕ ਆਏ ਕਣਸੂਹਾ ਕਲਾਂ ਪਿੰਡ ਆ ਬਾਈ।
ਟੋਬੇ ਦਾ ਪਾਣੀ ਖਾਲੀ ਕਰ ਰਹੇ ਸੀ ਆਪਣੇ ਪਿੰਡ ਦਾ ਸਾਰੇ ਦਾ ਪੱਟਣਾ ਸੀ, ਇੱਕ ਬੰਦੇ ਨੇ ਨਹੀਂ ਪੱਟਣ ਦਿੱਤਾ, ਕਹਿੰਦਾ ਮੈਂ ਪਰਚਾ ਕਰਾਉਂਦਾ।
ਹਾਂ, ਆਪਾਂ ਇਹਨਾਂ ਦੀ ਸਿਫਤ ਕਰਦੇ ਆ ਆਪਾਂ ਇਹਨਾਂ ਦੀ। ਇਹ ਬੰਦਿਆਂ ਨੇ ਆਪਣੇ ਟਰੈਕਟਰ ਲਾ ਕੇ ਸਾਰਿਆਂ ਨੇ ਪਹਿਲਾਂ ਤਾਂ ਪਾਣੀ ਕੱਢਿਆ ਪੱਖੇ ਲਾ ਕੇ, ਰਾਖੀ ਬਹਿ ਕੇ, ਠੀਕ ਹੈ।
ਹਾਂ,
ਹੁਣ ਵੀ ਨਵੇਂ ਟਰੈਕਟਰ ਖੜਾਈ ਖੜੇ ਨੇ ਸਪੋਰਟ ਕਰਨ ਨੂੰ,
ਇੱਕ ਇਹ ਹੋ ਗਿਆ, ਇੱਕ ਪੇਦਨ ਵਾਲੇ ਹੋ ਗਏ, ਪੇਦਨ ਵਾਲੇ ਹੁਣ ਥੋੜੇ ਢਿੱਲੇ ਪੈ ਗਏ।
ਇੱਕ ਵੇਦਨ ਵਾਲੇ ਹੋ ਗਏ। ਆਪਣਾ ਪਿੰਡ ਜਾਣੀ ਗਰਕਿਆ ਵਾ।
ਹਾਂ,
ਚਲੋ ਆਉਂਦੇ ਨੇ ਸਵਰਾਜ, ਫਿਰ ਦੇਖਦੇ ਆ ਝੱਟ। ਜੀ ਬਾਬੇ ਸਵਰਾਜ ਚੱਲਿਆ, ਕਹਿੰਦੇ ਚਾਹ ਆ ਗਈ ਹੁਣ। ਚਲੋ ਕੋਈ ਨਾ, ਚਾਹ ਪੀਣ ਦੋ, ਫਿਰ ਖਿੱਚੂਗਾ ਕਾਇਮ ਹੋ ਕੇ। ਬਾਈ ਸਵਰਾਜ ਆ ਰਿਹਾ ਹੁਣ, ਆਪਾਂ ਅੱਗੇ ਬਣਾਵਾਂਗੇ।
ਹੁਣ ਫਿਰ ਟਰਾਲੀ ਭਰ ਲੈ
ਹਲ ਤਾਂ ਭਰਨੀ ਹੈ ਪਰ
ਨਾ ਭਰ ਲੈ ਬਸ ਭਰਨੀ।
ਮਹਾ ਕਿਤੇ ਬੜਾ ਭੱਜਿਆ ਆਉਂਦਾ ਤਾਂ ਖਾਲੀ ਹੋਇਆ। ਅੱਛਾ, ਲੀ ਬਦਲਾਤੀ, ਹੁਣ ਟਰਾਲੀਆਂ ਫਸਣਗੀਆਂ। ਸਵਰਾਜ ਵੀ ਆ ਗਏ ਬੱਬ, 744 ਵੀ ਆ ਗਿਆ, 855 ਵੀ ਆ ਗਿਆ, ਤੇ ਜੌਂਡੀਅਰ ਆ ਖੜਾ। ਆਹ ਕਿਹੜਾ ਟਰੈਕਟਰ ਹੈ ਤੇ ਜੀ? ਡੀ ਟਰੈਕ ਕਿ ਡੀਜੀ ਟਰੈਕ?
ਡਿੱਗੀ ਟਰੈਕ।
ਡਿੱਗੀ ਟਰੈਕ।
ਵਧੀਆ ਟਰੈਕਟਰ ਹੈ ਵੀ, ਸਸਤਾ ਟਰੈਕਟਰ।
ਇਹ ਯਾਰ ਦੇਖ ਲੈ ਹੈ, ਪ੍ਰੀਤ ਦਾ ਮੁਕਾਬਲਾ ਇਹਨੇ ਕਰਿਆ ਸਸਤੇ ਵਾਲੇ ਚ ਹਨਾ।
ਹਾਂ, ਸਹੀ ਗੱਲ।
ਭਰਤ ਤੇ ਬਹੁਤ ਵਿਕਿਆ ਇਹ।
ਇਹ ਇਕੱਠੇ ਚਾਰ ਪਿੰਡ ਲੈ ਕੇ ਆਏ ਸੀ।
ਇਹਦੇ ਟਾਇਰ ਛੋਟੇ ਨੇ ਟਰੈਕਟਰ ਦੇ ਹਨਾ, 14 9 28 ਦੇ, ਤਾਂ ਹੀ ਇਹਨਾਂ ਨੇ ਉਹ ਮਾਰਿਆ ਜ਼ੋਰ।
ਹਾਂ, ਲਿਫਟ ਲਾਈ ਵੀ ਸੀ ਇਹਨੇ।
ਲਿਫਟ ਲਾਈ ਵੀ ਤੀ।
ਵੈਸੇ ਲਿਫਟ ਲਾਉਣੀ ਨਹੀਂ ਚਾਹੀਦੀ, ਕਿਉਂਕਿ ਅਸੀਂ ਲਿੰਕਾਂ ਤੋੜੀਆਂ ਹੋਈਆਂ ਨੇ।
ਲਿੰਕਾਂ ਕੀ 60 ਦੀ ਉਹ ਕੂਣੀ ਜੀ ਉਹ ਤੋੜਤੀ ਤੀ ਉੱਪਰੋਂ।
ਉਹੀ ਗੱਲ ਕਰਦਾ, ਕੂਣੀ ਵੀ ਲਿੰਕਾਂ ਵੀ ਸਾਰਾ ਕੁਝ ਤੋੜ ਤੋੜ ਹੁਣ ਹਟੇ ਹੋਏ ਆ।
ਉਹ ਬਹਿ ਗਿਆ ਬਾਈ, ਹੁਣ ਉਹ ਲਵਾਊਗਾ ਜ਼ੋਰ ਉਹਦਾ ਸਵਰਾਜ ਦਾ। ਦੇਖੀ ਕੱਬੀ ਡਰਾਈਵਰੀ ਆ ਉਹਦੀ।
ਸਹੀ ਗੱਲ ਆ। ਪਹਿਲਾਂ ਆਪਾਂ ਵੀ ਬਹੁਤ ਜ਼ੋਰ ਮਰਾਉਂਦੇ ਹੁੰਦੇ ਸੀ, ਟਰਾਲੀ ਉਹੀ ਗੜੋ ਲੈਣੀ, ਕਿਸੇ ਦੇਖਣਾ ਨਹੀਂ ਬੂਹਾ ਲੋਹਾ ਕੁਛ। ਹੁਣ ਦੇਖ ਕੇ ਸਾਰਾ ਕੁਝ ਕਰੀਦਾ। ਹੁਣ ਟਰਾਲੀਆਂ ਬਹੁਤ ਘੱਟ ਗੁੜਦੀਆਂ ਨੇ, ਅੱਗੇ ਬਹੁਤ ਗੁੜਦੀਆਂ ਸੀ ਟਰਾਲੀਆਂ।
ਹੁਣ ਤਾਂ ਕਿਤੇ ਕਿਤੇ,
ਮੇਰੇ ਕੋਲ ਕੰਪਿਊਟਰ ਦੀ ਵੀਡੀਓ ਪਈਆਂ ਨੇ, 8-8 ਟਰੈਕਟਰ 9-9 ਪਾ ਪਾ ਕੱਢ ਗਏ।
ਹੁਣ ਨਹੀਂ। ਚਲੋ ਦੇਖਦੇ ਆਂ ਬਾਈ ਸਵਰਾਜਾਂ ਦਾ ਜ਼ੋਰ ਹੁਣ। ਨੀਲੇ ਸਵਰਾਜ ਵਾਲੀ ਭਰ ਗਈ ਕਹਿੰਦੇ 744 ਵਾਲੀ, 744 ਉਹਦੇ ਜੀ ਉਹ
ਕਮੈਂਟ ਕਰਕੇ ਦੱਸਿਓ ਵੀ 744 ਚ 855 ਜਿੰਨਾ ਜ਼ੋਰ ਆ ਕੋਈ ਘੱਟ ਆ?
ਵਿੱਚੇ ਕਹੀ ਜਾਂਦੇ ਨੇ, ਕਹਿੰਦੇ ਬਾਈ ਆਹੀ ਇੰਜਣ ਹੈ।
ਆਹੀ ਇੰਜਣ ਦਾ ਆਹੀ ਆ ਜ਼ੋਰ ਵੱਧ, ਮੈਨੂੰ ਤਾਂ ਵੱਧ ਲੱਗਦਾ ਕਈ ਵਾਰ ਤਾਂ ਮਾਰਦਾ।
ਜਿਵੇਂ 52 10 53 10 ਨਾਲੋਂ ਵੀ ਤੇਜ਼ ਆ ਟਰੈਕਟਰ, ਇਹ ਗੱਲ ਤਾਂ ਤੂੰ ਮੰਨਦਾ ਹੈ?
ਹਾਂ ਹਾਂ, ਇਹ ਤਾਂ ਪੂਰੀ 100% ਆ।
ਫੇਰ ਓਕਣੇ 744 ਯਾਰ, ਆਹ ਦੇਖ ਓਏ ਕਿਵੇਂ ਉੱਠਿਆ। ਆਏ ਨਾ ਕਹੋ ਵੀ ਮਿੱਟੀ ਮਾੜੀ ਜੀ ਆ।
ਹਾਂ, ਵਜਨ ਬਹੁਤ ਹੈ ਜੇ ਪਾਣੀ ਕਰਕੇ ਚੀਕ ਵੀ ਆ।
ਹਾਂ, ਉਰੀ ਖੜ ਕੇ ਬਣਾ ਦਈਏ, ਦੇਖਦਾ ਉਹ ਵੀ। ਲੀਹ ਖਰਾਬ ਹੋ ਗਈ ਖਿੱਚਦੇ ਖਿੱਚ।
ਟਾਇਰ ਲਿਬੜ ਕੇ ਵੀ ਖਰਾਬ ਹੋ ਗਏ।
ਹਾਂ, ਟਾਇਰਾਂ ਨੂੰ ਲਿਪ ਜੀ ਲੱਗ ਜਾਂਦੇ ਆ, ਜਾਣੀ ਜੌਂਡੀਅਰ ਜ਼ਿਆਦੇ ਖੜਾ ਹੋਇਆ ਸੀ ਹਨਾ।
ਲਿਫਟ ਲਾਈ ਆਉਂਦੀ ਉਹ ਚ ਵਜਨ ਵੀ ਉਹ ਜ਼ਿਆਦਾ ਦੀ, ਫਿਰ ਜ਼ਿਆਦਾ ਭਰੀ ਵੀ ਦੀ, ਉਹ ਤਾਂ ਠੀਕ ਆ।
ਹਾਂ, ਉਹ ਲਿਫਟ ਲਾ ਕੇ ਲਿਆਇਆ ਤੀ। ਚੜ ਗਿਆ ਤਾਂ ਬਾਈ ਆਰਾਮ ਨਾਲ,
ਜੇ ਹੁਣ ਕੇਰਾਂ ਲੀਹਾ ਸਾਫ਼ ਹੋਇਆ ਵੇ ਹੋਵੇ ਵਧੀਆ, ਫਿਰ ਪੱਕ ਜੂ।
ਫੇਰ ਭੱਜ ਕੇ ਚੜਨਾ।
ਉਹ ਦੇਖੀ 800 ਵਜੇ ਸੌਖਾ ਹੋਊ, ਉਹਦੀ ਟਰਾਲੀ ਦੇ ਟਾਇਰ ਸਾਫ਼ ਨੇ।
ਹਾਂ, ਉਹਦੇ ਟਰਾਲੀ ਦੇ ਟਾਇਰ ਜਮਾਂ ਹੀ ਸੁੱਕੇ ਨੇ। ਹੁਣ ਬਾਈ ਭਰ ਰਹੀ 855 ਵਾਲੀ। ਤਿੰਨਾਂ ਦਾ ਮੁਕਾਬਲਾ ਦੇਖਾਂਗੇ ਆਪਾਂ ਵੀ ਕਿਹੜਾ ਸੌਖਾ ਚੜਦਾ। ਹੁਣ ਤੱਕ ਤਾਂ ਆਹ ਸੌਖਾ ਆ ਗਿਆ 744। 855 ਵਾਲੀ ਤੁਰ ਪਈ। ਇਹ ਮਾਰਦਾ ਛਾਲਾਂ, ਉੱਡਣਾ ਲਾਤਾ ਨੇ ਉੱਡਣਾ।
ਪਤਾ ਕਰਦਾ ਗੇਅਰ ਉਹਨਾਂ ਟਰੈਕਟਰ ਦੋਨੋਂ ਘੱਟੇ ਨੇ।
ਹਾਂ ਓਏ, ਹਾਂ, ਗੇਅਰ ਕਿੰਨੀ ਤੇਜ਼ ਮਾਰਿਆ ਤੀ ਨਾ ਛੋਟਾ। ਚਲੋ ਵੀ ਹੁਣ ਚੱਲਿਆ ਜਾਉਣ ਯਾਰ ਸਵਰਾਜ ਦਾ ਜਲਵਾ ਤੁਸੀਂ ਦੇਖ ਲਿਆ। ਦੇਖਿਆ ਤਾਂ 744 ਸੌਖਾ ਚੜਿਆ, ਦੇਖ ਲੈ ਫਿਰ।
ਹਾਂ, ਕਿਉਂਕਿ ਉਹ ਟਰੈਕਟਰ ਪੁਰਾਣਾ ਨਾ।
ਹਾਂ, ਉਹ ਨਵਾਂ ਹੈ।
ਹਾਂ, ਉਹ ਨਵੇਂ ਮਾਡਲ ਚ ਆ ਰਹੀ ਹੈ ਬਹੁਤ।
ਹਾਂ, ਇਹ ਪੁਰਾਣਾ ਹੈ। ਜੌਂਡੀਅਰ ਤੁਰ ਪਿਆ ਬਾਈ, ਆਪਾਂ ਇਹਦੀ ਦੂਰੋਂ ਵੀਡੀਓ ਬਣਾਉਣੇ ਅੱਗਿਓਂ, ਦੇਖਿਓ ਫਿਰ ਮਾਰੂ ਜ਼ੋਰ ਪੂਰਾ।
ਜੌਂਡੀਅਰ ਦਾ ਤੋਰਾ ਘੱਟ ਆ ਇੱਥੇ ਦੇਖ, ਦੂਏ ਟਰੈਕਟਰਾਂ ਨਾਲੋਂ।
ਹਾਂ, ਦੂਏ ਸਵਰਾਜ ਕਿੰਨੀ ਤੇਜ਼ ਆਇਆ ਤੀ ਲਾਲ।
ਹਾਂ,
ਮਰਾਊ ਮੁੰਡਾ ਜ਼ੋਰ। ਬਾਬਿਓ, ਆਹ ਖੜਾ ਐਮਰਜੈਂਸੀ ਵਾਸਤੇ ਝੋਟਾ ਟੋਚਨ ਪਾਈ, ਜੇ ਕੋਈ ਟਰੈਕਟਰ ਗੁੜ ਜੇ ਫਿਰ ਇਹ ਖਿੱਚਦਾ ਉਹਨੂੰ। ਤੇ ਜੀ ਇਹਦਾ ਆਹ ਦੇਖ ਕਿੰਨੀਆਂ ਵੱਡੀਆਂ ਨੇ ਆਪਣੇ ਵਾਲਾ 36 30 ਨਾਲ।
ਆਪਣੇ ਵਾਲੇ 36 30 ਦੇ ਆਹ ਕਰਨਾ ਕੰਮ।
ਕੀ ਕਰਨਾ?
ਆਹ ਚੀਜ਼ ਕਿੱਥੋਂ ਮਿਲੂ? ਆਹ ਮੂਹਰੇ ਕਰ ਲਿਆ ਕੇ ਪਲੇਟਫਾਰਮ।
ਇਹ ਤਾਂ ਏਜੰਸੀ ਚੋਂ ਹੀ ਮਿਲ ਜੂ।
ਏਜੰਸੀ ਚੋਂ ਤਾਂ ਬਹੁਤ ਮਹਿੰਗੇ ਹੀ ਦਿੰਦੇ ਹੁੰਦੇ ਆ।
ਆਪਾਂ ਉੱਥੋਂ ਲਿਆਵਾਂਗੇ ਪਟਿਆਲੇ ਤੋਂ।
ਨਹੀਂ ਆਪਾਂ।
ਨਾ ਨਾ, ਪਟਿਆਲੇ ਤੋਂ ਲਿਆਵਾਂਗੇ, ਬਣੀ ਬਣਾਈ ਸਸਤੀ ਮਿਲੂ। ਇਹ ਚੀਜ਼ ਲਾ ਦਈਏ ਉਹਦੇ ਆਪਾਂ, ਫਾਇਦਾ ਹੋਊਗਾ ਕਿ ਨਾ? ਤੇ ਆਹ ਟਰੈਕਟਰ ਬਾਰੇ ਦੱਸਿਓ ਵੀ ਕਿਵੇਂ ਆ ਇਹ ਟਰੈਕਟਰ, ਪੂਰਾ ਧੂਸ ਆ, ਹੈ ਨਾ? ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਮੱਕੀ ਦਾ ਟਰਾਲਾ ਭਰ ਲਿਆ ਫੁੱਲ ਤੇ ਅੱਜ PTO ਤੇ ਜੀ PTO ਦੇ ਟੈਸਟਿੰਗ ਕਰਨੀ ਅੱਜ। ਤੇ ਆਪਾਂ ਵੇਟ ਵੀ ਅੱਜ ਪੂਰਾ ਪਾ ਲਿਆ ਕਿਉਂਕਿ ਹੁਣ ਬਾਹਰੇ ਕੱਢ ਲਿਆਂਦੀ ਤੇ ਟਰਾਲੀ ਭਰ ਲਈ ਫੁੱਲ, ਐਨ ਪੱਧਰ ਕਰ ਰਿਹਾ ਬਾਈ ਉੱਤੇ। ਹਾਂ ਜੀ, ਕਿਵੇਂ ਆ? ਫੁੱਲ ਭਰਤੀ? ਹਾਂ, ਫੁੱਲ ਭਰਤੀ ਮੁੰਡਾ ਕਹਿੰਦਾ। ਓਏ, ਇੱਧਰ ਪਾਣੀ ਕਿਵੇਂ ਆ ਗਿਆ? ਅੱਛਾ, ਹੁਣੇ ਨਾਲ ਦੀ ਨਾਲ ਛੱਡਤਾ ਪਾਣੀ। ਬਾਬੇ, ਉਹ ਖਾਦ ਪਾਉਣੀ ਆ ਐਤਕੀ, ਅੱਗ ਨਹੀਂ ਲਾਉਣੀ ਕਹਿੰਦੇ। ਐਤਕੀ ਅੱਗ ਨਹੀਂ ਲਾਈ ਇਹਨੂੰ, ਇਹਦਾ ਕੱਦੂ ਕਰ ਦੇਣਾ ਹੁਣੇ, ਫਿਰ ਬੱਤਾ ਇਹ ਤੇ ਤਵੀਆਂ ਫੇਰ ਕੇ ਦੇਖੋ ਫਿਰ ਮੱਕੀ ਸਾਫ਼ ਹੈ ਨਾ ਪੂਰੀ? ਵੇਟ ਬਹੁਤ ਹੋਊਗਾ। ਕਿੰਨਾ ਮੋਟਾ ਹੈ? ਹਾਂ, ਕਿੰਨੀ ਕੁ ਔਖੀ ਆਈ ਹੈ? ਹਾਲੇ ਤਾਂ ਖਾਸਾ ਏਰੀਆ ਪਿਆ ਹੈ, ਦੂਜੀ ਜਾਊਗੀ ਵਿੱਚ ਟਰਾਲੀ, 18 ਫੁੱਟ ਹੀ ਜਾਊਗੀ। ਨਾਲੇ ਉਹ PTO ਨਹੀਂ ਹੈਗੀ, ਉਹਦਾ ਲੱਗੂਗਾ ਤਾਂ ਫਿਰ ਜ਼ੋਰ ਦਾ। ਹੈਂ। ਹੋਰ 52 ਚਾਰ ਆ, ਇਹਦੇ ਮੂਹਰੇ ਤਾਂ ਵੱਡਾ ਹੀ ਆ। ਹੁਣ ਉਹਨੂੰ ਉਧਰੋਂ ਹੀ ਭਰ ਲਿਓ ਵਿੱਚੋਂ ਹੀ। ਹਾਂ, ਪਿਛਲੇ ਸਾਲ ਗੜ ਗਈ ਤੀ ਜ਼ਿਆਦਾ।
ਕੱਲ੍ਹ ਦੇ ਦਿਨ ਗੜੀ ਤੀ, ਇੱਕ ਮੇਰੇ ਸਟੋਰੀ ਆਈ
ਅੱਜ ਤੋਂ ਇੱਕ ਦਿਨ ਪਹਿਲਾਂ। ਹੱਕ ਤੀ ਬਾਈ ਮਸ਼ੀਨ। ਅੱਜ ਤੋਂ ਇੱਕ ਦਿਨ ਪਹਿਲਾਂ ਤੀ, ਉਹ ਉਧਰ ਵਾਹਣਾਂ ਚ ਦੀ ਕੱਢ ਕੇ ਲਗੇ ਤੇ ਆ, ਪੰਜ ਟਰੈਕਟਰਾਂ ਨਾਲ ਕੱਢੀ ਤੀ। ਹੋਰ ਪਾਏਂਗਾ ਇਹਦੇ ਚ? ਹੋਰ ਪਾਈ ਜੂ। ਕੱਢੋ ਫਿਰ ਟੀਸੀ। ਹਾਂ, ਉਹਦੇ ਨਾਲ ਤਾਂ ਕਿੱਥੇ ਸਰੂਗਾ, ਬਚੂ, ਫੇਰ ਵੀ ਬਚੂ।
ਲਓ ਜੀ, ਹੁਣ ਤੁਹਾਨੂੰ PTO ਤੇ ਚਲਾ ਕੇ ਦਿਖਾਉਣੇ ਆ।
ਇਹ ਵੀ ਬਿਨਾਂ ਲਾਉਣਾ ਹੈ, ਇਧਰੋਂ ਨਿਊਟਰਲ ਕਰਕੇ।
ਠੀਕ ਹੈ।
ਥੋੜੀ ਆਵਾਜ਼ ਆਉਂਦੀ ਆ।
ਹਾਂ।
ਵੇਟ ਬਹੁਤ ਆ ਨਾ।
ਸਹੀ ਗੱਲ ਆ।
ਗੇਅਰ ਤੇ ਪ੍ਰੋਬਲਮ ਹੈ। ਅੱਗੇ ਬਣਾ।
ਲਓ ਵੀ ਦੇਖੋ ਹੁਣ ਪੀਟੀਓ ਤੇ।
ਜੇ ਦੂਜੇ ਲੋਟ ਟਰੈਕਟਰ ਤੋਰਦਾ ਇਹਨੂੰ, ਬਹੁਤ ਜ਼ਿਆਦਾ ਔਖੀ ਤੁਰਨੀ ਸੀ।
ਹਾਂ, ਤੁਰਦੀ ਹੋਣੀ ਸੀ। ਥੋੜੀ ਚੈਕਿੰਗ ਕਰਨ ਵਾਲੀ ਆ ਉਹਦੀ। ਪੀਟੀਓ ਤੇ ਆ ਰਹੀ ਹੈ ਕਿ ਟਰੈਕਟਰ ਦਾ ਗੇਅਰ ਲਾਇਆ ਹੋਇਆ? ਲਾਇਆ ਹੋਇਆ ਮਤਲਬ।
ਲਾਇਆ ਗੇਅਰ ਤਾਂ।
ਹਾਂ, ਜਮਾ ਈਜ਼ੀਲੀ ਚਾੜ ਲਈ। ਹਾਂ, ਹਵਾ ਦੇਖ ਭਾਵੇਂ ਵਜਨ ਕਿੰਨਾ ਟਰਾਲੀ ਦੇ, ਟਾਇਰ ਦੱਬੇ ਪਏ ਨੇ।
200 ਕੁਇੰਟਲ ਵੇਟ ਆ।
ਸਹੀ ਗੱਲ ਆ, 200 ਪਲੱਸ ਹੋਣਾ।
ਫੇਰ ਕੱਲਾ ਨਹੀਂ ਚੜਦਾ ਹੈਗਾ। ਹਾਂ ਜੀ।
ਹਾਂ, ਉਰੇ ਥੋੜਾ ਜਿਹਾ ਹੋਆ।
ਕੰਮ ਕਰਦੀ ਜੀ ਪੀਟੀਓ? ਬੈਕ ਨੂੰ ਤਾਂ ਨਹੀਂ ਜੀ?
ਪੀਟੀਓ ਕੱਲੀ ਫਰੰਟ ਨੂੰ ਹੀ ਚੱਲਦੀ ਆ।
ਬੈਕ ਨਹੀਂ ਕਰਦੀ ਹੈਗੀ। ਫੇਰ ਲਾਤਾ ਗੇਅਰ।
ਥੋੜੀ ਪੀਟੀਓ ਚ ਢਿੱਲ ਢੁੱਲ ਆ ਮੈਨੂੰ ਲੱਗਦਾ ਕੋਈ। ਥੋੜੀ ਉਹ ਸੈਟਿੰਗ ਕਰਨ ਵਾਲੀ ਆ, ਕਿਉਂਕਿ ਹੁਣੇ ਲਾਈ ਆ ਪਹਿਲੀ ਵਾਰ ਪੀਟੀਓ, ਪਹਿਲਾਂ ਹਲੇ ਚੈੱਕ ਨਹੀਂ ਕਰੀ। ਲੈ ਗਈ ਪੱਟ ਕੇ। ਨਜ਼ਾਰਾ ਬਹੁਤ ਆ ਪੀਟੀਓ ਦਾ, ਹੈਨਾ?
ਜੇ ਮੰਨ ਲੈ ਯਾਰ, ਦੇਖ ਲੈ, ਉੱਥੋਂ ਵਾਹਣ ਚੋਂ ਚੜ੍ਹ ਗਿਆ, ਜੇ ਬਿਨਾਂ ਪੀਟੀਓ ਤੋਂ ਚੜ੍ਹਦੀ।
ਸਹੀ ਗੱਲ ਆ, ਬਹੁਤ ਔਖਾ ਚੜ੍ਹਦਾ। ਨਾਲੇ ਇਹਦਾ ਵੇਟ ਵੀ ਉਹਦੇ ਨਾਲ ਵੀ ਵੱਧ ਪੈਂਦਾ ਮੈਨੂੰ ਲੱਗਦਾ।
ਲੰਬਾਈ ਤਾਂ ਬਹੁਤ ਹੈ ਨਾ ਟਰਾਲੀ ਦੀ, 23 ਫੁੱਟ ਲੰਬਾਈ ਆ ਫਿਰ ਤਾਂ ਗੱਡੀ।